ਛੱਡ ਕੇ ਸੀਐਲਸੀ ਚ ਆ ਜਾਓ, ਆਪਣੀ ਤਾਂ ਇੰਨੀ ਕੁ ਕਲਰਕੀ ਨਹੀਂ ਛੱਡੀ ਜਾਂਦੀ। ਬੈਂਕ ਦੇ ਪੈਸੇ ਕਿਸੇ ਨੇ। ਹੁਣ ਇਸ ਗੱਲ ਤੇ ਮੈਂ ਗੱਲ ਕਰਨੀ ਚਾਹੁੰਦਾ। ਉਹਨਾਂ ਨੂੰ ਮੈਂ ਸਮਝਦਾ ਪੂਰਾ ਕਰਵਾਉਣਾ ਇਹ ਮੇਰੀ ਮੋਰਲ ਡਿਊਟੀ ਆ, ਔਰ ਇਹਨਾਂ ਦੇ ਦੁੱਖ ਦੇ ਵਿੱਚ ਆ ਕੇ ਇਹਨਾਂ ਵਿੱਚ ਖੜੇ ਹੋਣਾ ਇਹ ਵੀ ਮੇਰੀ ਜਿਹੜੀ ਆ ਮੋਰਲ ਡਿਊਟੀ।
ਇਹ ਮੰਗਾਂ ਹੈ ਕੀ ਕੀ ਵੈਸੇ ਮੇਨ ਜਿਹੜੀਆਂ?
ਜਿਹੜਾ ਛੁੱਟੀਆਂ ਵਾਲੇ ਦਿਨ ਨੂੰ ਇਹ ਕਰਮਚਾਰੀ ਸਾਰੇ ਕੰਮ ਕਰਦੇ ਆ, ਮਸਲਨ ਜਿੱਦਾਂ ਪੰਦਰਾਂ ਅਗਸਤ ਹੈ, ਛੱਬੀ ਜਨਵਰੀ ਹੈ, ਈਵਨ then ਸਾਡੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਦਿਨ ਵੀ ਆਉਂਦਾ ਉਦੋਂ ਨੂੰ ਵੀ ਇਹ ਲੋਕ ਕੰਮ ਕਰਦੇ ਆ। ਉਹਨਾਂ ਦੇ ਐਵਜ਼ ਦੇ ਵਿੱਚ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੇ ਆ ਪੈਸੇ ਨਗਦ ਦਿੱਤੇ ਜਾਣ, ਔਰ ਸੀਐਲਸੀ ਜਾਂ ਠੇਕੇਦਾਰੀ ਦੇ ਕਿਸੇ ਹੋਰ ਰੂਪ ਨੂੰ ਅਸੀਂ ਕਤਈ ਐਕਸੈਪਟ ਨਹੀਂ ਕਰਾਂਗੇ। ਪੱਕੀ ਭਰਤੀ ਤੋਂ ਉਰੇ ਕੋਈ ਭਰਤੀ ਨਹੀਂ ਹੋਣੀ ਚਾਹੀਦੀ। ਇਹਦੇ ਲਈ ਅਸੀਂ ਸਰਕਾਰ ਨਾਲ ਵੀ ਵਾਰਤਾਲਾਪ ਕਰਾਂਗੇ, ਔਰ ਜਿੱਥੋਂ ਤੱਕ ਸੰਘਰਸ਼ ਕਰਨ ਦੀ ਗੱਲ ਆਈ ਆ, ਮੁਲਾਜ਼ਮ ਜਥੇਬੰਦੀਆਂ ਲੱਗੀਆਂ ਹੋਈਆਂ ਔਰ ਅਸੀਂ ਇਹਨਾਂ ਨਾਲ ਪੂਰਨ ਤੌਰ ਤੇ ਨਾਲ।
ਤੁਸੀਂ ਕਿਹਾ ਨਵੇਂ ਠੇਕੇਦਾਰ ਬਣ ਗਏ ਨੇ,
ਸਿੰਦਰ ਗਰੇਵਾਲ ਜੀ, ਇੱਕ ਕੱਲ ਰੇਡ ਵੀ ਹੋਈ ਹੈ, ਇੱਕ ਜਿਹੜੀ ਵਿਜੀਲੈਂਸ ਦੀ ਰੇਡ ਵੀ ਹੋਈ ਹੈ, ਇੱਕ ਬੰਦਾ ਵੀ ਫੜਿਆ ਗਿਆ ਵਾ।
ਐਦਾਂ ਦੀਆਂ ਰੇਡਾਂ ਹੋਣੀਆਂ ਚਾਹੀਦੀਆਂ। ਜਲੰਧਰ ਨੂੰ ਕਿਤੇ ਰਿਲੀਫ ਮਿਲੇ, ਜੋ ਲੁੱਟ ਖਸੁੱਟ ਇੱਥੇ ਸ਼ੁਰੂ ਹੋਈ ਪਈ ਸੀ। ਮੈਂ ਤਾਂ ਅੱਜ ਤੋਂ ਅੱਠ ਕੁ ਮਹੀਨੇ ਮੇਰੇ ਖਿਆਲ ਪਹਿਲਾਂ ਵੀ ਇਹ ਸਾਰੇ ਚੀਜ਼ਾਂ ਤੇ ਪਰ- ਪਰਦਾ ਚੱਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਮੈਂ ਆਸਵੰਦ ਹੈ ਕਿ ਇਸ ਐਕਸ਼ਨ ਤੋਂ ਬਾਅਦ ਸ਼ਾਇਦ ਕਿਤੇ ਬੰਦੇ ਦੇ ਪੁੱਤ ਬਣ ਜਾਣ।
ਪਰ ਤੁਸੀਂ ਕਿਹਾ ਜੀ ਠੇਕੇਦਾਰੀ ਪ੍ਰਥਾ ਨਵੀਂ ਸ਼ੁਰੂ ਹੋਈ ਹੈ, ਉਹ ਜਿਹੜਾ ਕਲੀਅਰ ਕਰ ਦਿਓ, ਐਕਸਪਲੇਨ ਕਰ ਦਿਓ ਵੀ ਠੇਕੇਦਾਰ ਨਵੇਂ ਨਵੇਂ ਬਣਾਏ ਜਿਹੜੇ ਤੁਸੀਂ ਕਹਿ ਰਹੇ ਹੋ, ਤੁਸੀਂ ਨਵੇਂ ਠੇਕੇਦਾਰ।
ਨਹੀਂ, ਨਵੀਂ ਸ਼ੁਰੂ ਹੋਣ ਜਾ ਰਹੀ ਸੀ ਕਿਹੜੀ ਸੀਐਲਸੀ? ਉਹਨੇ ਠੇਕੇਦਾਰ ਤਾਂ ਸਾਡੇ ਹੀ ਬਣ ਗਏ ਜੀ। ਹੁਣ ਹੁਣ ਪ੍ਰਧਾਨ ਥੋੜੀ ਰਹਿ ਗਏ, ਉਹ ਤਾਂ ਠੇਕੇਦਾਰ ਹੋ ਗਏ ਨੇ।
ਸਮਾਜ ਨੂੰ।